ਧਨਾਸਰੀ ਮਹੱਲਾ ਪੰਜਵਾ। ਜਿਨ ਤੁਮ ਭੇਜੇ ਤਿਨਹਿ ਬੁਲਾਏ।
ਇਹ ਸਤਿਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਜਿਸ ਵੇਲੇ ਪ੍ਰਿਥੀਆ ਈਰਖਾ ਕਰਨ ਲੱਗ ਗਿਆ ਸੀ, ਮਹਾਰਾਜ ਸਾਹਿਬ ਤਾਂ ਨਨਕਾਣੇ ਸਾਹਿਬ ਵੱਲ ਸੰਗਤਾਂ ਨੂੰ ਤਾਰਨ ਵਾਸਤੇ, ਵਿਚਰਨ ਵਾਸਤੇ ਗੁਰੂ ਅਰਜਨ ਸਾਹਿਬ ਚਲੇ ਗਏ ਸਨ। ਤੇ ਮੌ ਪਿੰਡ ਵਿੱਚ ਗੁਰੂ ਸਾਹਿਬ ਦੇ ਨਾਨਕੇ ਸਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਗੁਰੂ ਅਰਜਨ ਸਾਹਿਬ ਦੇ। ਉੱਥੇ ਮੌ ਪਿੰਡ ਦੇ ਵਿੱਚ, ਮੌ ਪਿੰਡ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੇ ਨਾਨਕੇ ਸਨ। ਉੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭੇਜ ਦਿੱਤਾ ਸੀ। ਮਾਤਾ ਗੰਗਾ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਮੌ ਨਗਰ ਵਿੱਚ ਚਲੇ ਗਏ ਸਨ। ਦਰਿਆ ਦੇ ਕਿਨਾਰੇ ਤੇ ਨਗਰ ਹੈ, ਜਿੱਥੇ ਪਹਿਲਾਂ ਮੌ ਪਿੰਡ ਸੀ। ਉਸ ਥਾਂ ਜਦੋਂ ਗੁਰੂ ਸਾਹਿਬ ਵਿਆਹੁਣ ਗਏ, ਉਹਨਾਂ ਲੋਕਾਂ ਨੇ ਐਸੀ ਕੁਰੀਤੀ ਕੀਤੀ। ਮਹਾਰਾਜ ਬਾਲਕ ਸਰੂਪ ਵਿੱਚ ਸਨ ਗੁਰੂ ਅਰਜਨ ਸਾਹਿਬ ਜੀ। ਉਸ ਵਕਤ ਤਰਕ ਕਰਕੇ ਇਹਨਾਂ ਨੇ ਕਿਹਾ ਕਿ ਇਹ ਲਾੜਾ ਜਿਹੜਾ ਕੀਲਾ ਪੱਟ ਕੇ ਵਿਖਾਵੇ। ਕਿੱਕਰ ਸੀ ਬਹੁਤ ਭਾਰੀ, ਉਸ ਕਿੱਕਰ ਨੂੰ ਉੱਤੋਂ ਛਾਂਗ ਕੇ ਤੇ ਕੀਲਾ ਬਣਾਤਾ ਸੀ। ਹਜ਼ੂਰ ਮਹਾਰਾਜ ਸਾਹਿਬ ਜੀ ਨੂੰ ਵੀ ਉਹ ਕਰਾਮਾਤ ਪਰਖਣ ਲੱਗੇ। ਸੱਚੇ ਪਾਤਸ਼ਾਹ ਜੀ ਘੋੜੇ ਤੇ ਚੜ੍ਹੇ ਹੋਏ ਸਨ, ਹੱਥ ਵਿੱਚ ਨੇਜਾ ਪਕੜ ਕੇ ਗੁਰੂ ਅਰਜਨ ਸਾਹਿਬ ਜੀ ਨੇ ਉਹ ਨੇਜੇ ਦੀ ਜੋ ਠੋਕਰ ਮਾਰੀ, ਉਹ ਜੜ੍ਹਾਂ ਸਮੇਤ ਕਿੱਕਰ ਜਿਹੜੀ ਸੀ ਜੜਾਂਗ, ਉਹ ਸਾਰਾ ਉਖੜ ਗਿਆ। ਉਖੜੇ ਤੋਂ ਕਿਹਾ, ਕਹਿੰਦੇ ਜਿਵੇਂ ਉਖੜ ਗਈ ਆ ਨਾ ਕਿੱਕਰ, ਐ ਮੌ ਦੀਆਂ ਜੜ੍ਹਾਂ ਇੱਥੋਂ ਉਖੜ ਗਈਆਂ। ਇਹ ਬਚਨ ਕਹਿਣ ਤੋਂ ਸਾਧ ਸੰਗਤ ਜੀ, ਮੌ ਹੁਣ ਦਰਿਆ ਦੇ ਕਿਨਾਰੇ ਤੇ ਵਸਦੀ ਹੈ ਸਤਲੁਜ ਦੇ ਤੇ। ਤੇ ਉਹ ਜਿਹੜਾ ਮਹਾਰਾਜ ਸਾਹਿਬ ਦਾ ਗੁਰਦੁਆਰਾ ਉਹ ਉਜਾੜ 'ਚ ਹੈ ਦੂਰ, ਜਿੱਥੇ ਮਹਾਰਾਜ ਸਾਹਿਬ ਦੀਆਂ ਲਾਵਾਂ ਹੋਈਆਂ ਸੀ। ਜੱਥਾ ਛੇਵਾਂ ਉੱਥੇ ਉਤਾਰਾ ਸੀ, ਉਸ ਵੇਲੇ ਦਰਸ਼ਨ ਕੀਤੇ ਆ ਸਾਧ ਸੰਗਤ ਜੀ। ਇਸ ਪ੍ਰਕਾਰ ਇਹ ਮੌ ਪਿੰਡ ਦਰਿਆ ਦੇ ਕਿਨਾਰੇ ਤੇ ਜਾ ਕੇ ਵਸਿਆ ਹੋਇਆ ਹੈ। ਉੱਥੇ ਮੌ ਪਿੰਡ 'ਚ ਆਪ ਗਏ ਸਨ ਗੁਰੂ ਹਰਗੋਬਿੰਦ ਸਾਹਿਬ ਜੀ, ਤੇ ਉੱਥੋਂ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤਸਰ ਸਾਹਿਬ ਆ ਕੇ ਆਪ ਜੀ ਨੂੰ ਬੁਲਾਇਆ ਹੈ। ਦੁਬਾਰਾ ਚੋਲੇ ਸਾਹਿਬ ਰਚ ਕੇ ਜਦੋਂ ਅੰਮ੍ਰਿਤਸਰ ਸਾਹਿਬ ਵਿੱਚ ਆ ਕੇ ਨਿਵਾਸ ਕੀਤਾ ਸੰਗਤਾਂ ਸਮੇਤ, ਉਸ ਵੇਲੇ ਸ਼ਬਦ ਲਿਖ ਕੇ ਭੇਜਿਆ ਹੈ।
ਧਨਾਸਰੀ ਮਹੱਲਾ ਪੰਜਵਾ। ਜਿਨ ਤੁਮ ਭੇਜੇ ਤਿਨਹਿ ਬੁਲਾਏ।
ਹਜ਼ੂਰ ਕਹਿੰਦੇ ਜਿਸ ਸਤਿਗੁਰਾਂ ਜਿਨ੍ਹਾਂ ਨੂੰ ਭਾਈ ਤੁਹਾਨੂੰ ਭੇਜਿਆ ਸੀ, ਉਹਨਾਂ ਨੂੰ ਹੁਣ ਸਾਨੂੰ ਸੱਦਿਆ ਹੈ।
ਸੁਖ ਸਹਿਜ ਸੇਤੀ ਘਰ ਆਓ।
ਹੇ ਗੁਰੂ ਹਰਗੋਬਿੰਦ ਸਾਹਿਬ, ਸਹਿਜ ਸ਼ਾਂਤੀ ਪੂਰਵਕ ਤੇ ਸੁਖ ਦੇ ਨਾਲ ਘਰ ਅੰਮ੍ਰਿਤਸਰ ਸਾਹਿਬ ਵਿੱਚ ਆ ਜਾਓ ਤੁਸੀਂ ਹੁਣ।
ਆਨੰਦ ਮੰਗਲ ਗੁਣ ਗਾਓ ਸਹਿਜ ਧੁਨ।
ਆਨੰਦ ਸਰੂਪ ਜੋ ਪਰਮੇਸ਼ਰ ਹੈ, ਮੰਗਲ ਸਰੂਪ, ਉਹਦੇ ਸ਼ਾਂਤੀ ਧੁਨੀ ਵਾਲੇ ਮੰਗਲ ਜਸ ਦੇ ਤਾਈਂ ਗਾਉਣਾ ਕਰੋ।
ਨਿਹਚਲ ਰਾਜ ਕਮਾਉ।
ਅਚਲ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਰਚ ਕੇ ਰਾਜ ਕਮਾਉਣਾ ਕਰੋ ਗੁਰਸਿੱਖਾਂ ਦੇ ਉੱਪਰ।
ਤੁਮ ਘਰ ਆਵੋ ਮੇਰੇ ਮੀਤ।
ਹੇ ਮੇਰੇ ਸੱਜਣ ਗੁਰੂ ਹਰਗੋਬਿੰਦ ਸਾਹਿਬ, ਤੁਸੀਂ ਅੰਮ੍ਰਿਤਸਰ ਸਾਹਿਬ ਘਰ ਵਿੱਚ ਹੁਣ ਆ ਜਾਓ।
ਤੁਮਰੇ ਦੋਖੀ ਹਰ ਆਪ ਨਿਵਾਰੇ।
ਸਾਡੇ ਨਾਲ ਦੋਸ਼ ਕਰਨ ਵਾਲੇ ਪ੍ਰਿਥੀ ਆਦਿਕ ਹਰੀ ਨੇ ਆਪ ਹੀ ਉਜਾੜ ਦਿੱਤੇ, ਅੰਮ੍ਰਿਤਸਰ ਸਾਹਿਬ ਚਲੇ ਗਏ, ਨਿਵਰਤ ਹੋ ਗਏ, ਕੋਠੇ ਜਾਵਾਦ ਹੋਏ।
ਅਪਦਾ ਭਈ ਬਤੀਤ।
ਜਿਹੜੀ ਬਿਪਤਾ ਸੀ ਔਕੜ ਪ੍ਰਿਥੀਏ ਦੀ ਈਰਖਾ ਦੀ, ਉਹ ਬਤੀਤ ਹੋ ਗਈ ਹੈ, ਸਮਾਪਤ ਹੋ ਗਈ ਹੈ।
ਰਹਾਉ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ।
ਕਰਨਹਾਰ ਵਾਹਿਗੁਰੂ ਨੇ ਆਪ ਨੂੰ ਪ੍ਰਗਟ ਕਰਤਾ ਗੁਰੂ ਹਰਗੋਬਿੰਦ ਸਾਹਿਬ ਜੀ।
ਨਾਸਨ ਭਾਜਨ ਥਾਕੇ,
ਜਿਹੜਾ ਨੱਸਣਾ ਸੀ ਚੋਰੀ ਅਤੇ ਜਾਂ ਭੱਜਣਾ ਸੀ ਭਗੌੜੇ ਬਣ ਕੇ ਸਾਹਮਣੇ, ਦੋਵੇਂ ਨਸ ਭੱਜ ਨਿਵਰਤ ਹੋ ਚੁੱਕੇ ਹੈ। ਨਾਸਨ ਭਾਜਨ ਥਾਕੇ। ਹਾਂਜੀ ਚਲੋ
ਨਾਸਨ ਭਾਜਨ ਥਾਕ ਘਰ ਬਾਹਰ, ਘਰ ਮੰਗਲ ਵਾਜੈ ਨਿਤ ਵਾਜੇ।
ਠੀਕ। ਘਰ ਦੇ ਵਿੱਚ ਗੁਰੂ ਕੇ ਮਹਿਲਾਂ 'ਚ ਮੰਗਲਾਚਾਰ ਹੋਵੇਗਾ, ਨਿਤ Kirtan ਬਾਜੇ ਵੱਜਦੇ ਹਨ ਜਸ ਦੇ।
ਆਪਣੇ ਖਸਮ ਨਿਵਾਜੇ।
ਆਪਣੇ ਮਾਲਕ ਨੇ ਤੁਹਾਨੂੰ ਨਵਾਜਿਆ, ਪਾਲਿਆ ਹੈ, ਵਡਿਆਇਆ ਹੈ।
ਆਸਥਰ ਰਹੋ ਡੋਲੋ ਮਤ ਕਬਹੂ।
ਤੁਸੀਂ ਆਪਦੇ ਆਨੰਦ ਸਰੂਪ ਵਿੱਚ ਚੱਲ ਰਹੋ, ਕਦੇ ਡੋਲੋ ਨਾ। ਗੱਤਾ ਠੀਕ ਹੈ, ਗੱਤਾ ਠੀਕ ਹੈ।
ਗੁਰ ਕੈ ਬਚਨ ਆਧਾਰ।
ਗੁਰਾਂ ਦੇ ਵਚਨਾਂ ਦੇ ਆਸਰੇ ਰਹੋ ਆਪ।
ਜੈ ਜੈਕਾਰ ਸਗਲ ਭੂ ਮੰਡਲ।
ਸਾਰੇ ਭੂਲ ਗੋਲਾਕਾਰ ਮੰਡਲ ਵਿੱਚ ਜੈ ਜੈਕਾਰ ਹੋਵੇਗਾ ਤੁਹਾਡਾ।
ਮੁਖ ਊਜਲ ਦਰਬਾਰ।
ਸੱਚ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਜੀ ਤੁਹਾਡਾ ਉਜਲਾ ਮੁਖ ਹੋਵੇਗਾ।
ਜਿਨ ਕੇ ਜੀਅ ਤਿਨੈ ਹੀ ਫੇਰੇ।
ਜਿਸ ਵਾਹਿਗੁਰੂ ਨੂੰ ਜੀ ਜੰਤ ਬਣਾਏ ਸੀ, ਉਹਨਾਂ ਨੇ ਉਹਨਾਂ ਦੇ ਸੁਭਾਅ ਬਦਲ ਤੇ ਸ਼ਰਧਾਲੂ ਬਣ ਗਏ।
ਆਪੇ ਭਇਆ ਸਹਾਈ।
ਆਪ ਹੀ ਪਰਮੇਸ਼ਰ ਸਹਾਇਕ ਹੋਇਆ ਹੈ।
ਅਚਰਜ ਕੀਆ ਕਰਨ ਹਾਰੈ।
ਉਹ ਕਰਨਹਾਰ ਪਰਮੇਸ਼ਰ ਨੇ ਬੜਾ ਅਚਰਜ ਕੀਤਾ ਹੈ।
ਨਾਨਕ ਸੱਚ ਵਡਿਆਈ।
ਸਤਿਗੁਰੂ ਜੀ ਕਹਿੰਦੇ ਉਸ ਪਰਮੇਸ਼ਰ ਦੀ ਭਾਈ ਸੱਚੀ ਵਡਿਆਈ ਹੈ। ਵਲ ਕੱਢ ਦਿਓ, ਫੇਰ ਪੜੋ ਸ਼ਬਦ।
ਜਿਨ ਤੁਮ ਭੇਜੇ ਤਿਨਹਿ ਬੁਲਾਏ।
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਗੁਰਸਿੱਖੋ, ਜਿਸ ਵਾਹਿਗੁਰੂ ਨੇ ਤੁਹਾਨੂੰ ਸੰਸਾਰ ਵਿੱਚ ਗੁਰਾਂ ਤੋਂ ਉਪਦੇਸ਼ ਲੈਣ ਵਾਸਤੇ ਭੇਜਿਆ ਸੀ, ਉਹੋ ਹੀ ਹੁਣ ਬੁਲਾ ਰਿਹਾ ਹੈ ਗੁਰਾਂ ਦੁਆਰਾ।
ਸੁਖ ਸਹਿਜ ਸੇਤੀ ਘਰ ਆਓ।
ਸ਼ਾਂਤੀ ਪੂਰਵਕ ਸੁਖ ਸਰੂਪ ਜੋ ਘਰ ਹੈ, ਉਸੇ ਸੁਖ ਸਹਿਜ ਸੇਤੀ ਆਪਣੇ ਸਰੂਪ ਦੇ ਸਹਿਜ ਗਿਆਨ ਦੇ ਸਹਿਤ ਆਪਣੇ ਸਰੂਪ ਰੂਪੀ ਘਰ ਚ ਆਉਣਾ ਕਰੋ, ਜੋ ਸੁਖ ਆਨੰਦ ਸਰੂਪ ਘਰ ਹੈ।
ਆਨੰਦ ਮੰਗਲ ਗੁਣ ਗਾਓ ਸਹਿਜ ਧੁਨ।
ਹੇ ਪਿਆਰਿਓ, ਆਨੰਦਦਾਇਕ ਜਿਸ ਪਰਮੇਸ਼ਰ ਦੇ ਮੰਗਲਾਚਾਰ ਕਰਕੇ ਆਨੰਦ ਪ੍ਰਾਪਤ ਹੁੰਦਾ ਹੈ, ਜਾਂ ਆਨੰਦ ਮੰਗਲ ਸਰੂਪ ਹੈ ਜੋ,
ਗੁਣ ਗਾਓ ਸਹਿਜ ਧੁਨ।
ਉਸ ਦੇ ਗੁਣਾਂ ਨੂੰ ਗਾਓ। ਸ਼ਾਂਤੀ ਵਾਲੀ ਧੁਨੀ ਨਾਲ ਮਹਾਰਾਜ ਦੇ ਗੁਣਾਂ ਨੂੰ ਗਾਓ।
ਨਿਹਚਲ ਰਾਜ ਕਮਾਓ।
ਅਚਲ ਸਰੂਪ ਵਿੱਚ ਆਪ ਦੇ ਅਬ ਤੋਂ ਜਾਇ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਨੀ। ਰਾਮ ਕਬੀਰਾ ਏਕ ਭਏ ਹੈ ਕੋਈ ਨ ਸਕੇ ਪਿਛਾਨੀ। ਅਚਲ ਸਰੂਪ ਦੇ ਵਿੱਚ ਰਾਜ ਪ੍ਰਕਾਸ਼ ਅਤੇ ਭੇਦ ਪਾ ਕੇ ਉਸ ਸਰੂਪ ਦੇ ਆਨੰਦ ਨੂੰ ਕਮਾਉਣਾ ਕਰੋ, ਜੀਵਨ ਮੁਕਤੀ ਦਾ ਆਨੰਦ ਪ੍ਰਾਪਤ ਕਰੋ ਕਮਾਈ ਕਰਕੇ।
ਤੁਮ ਘਰ ਆਵਹੁ ਮੇਰੇ ਮੀਤ।
ਹੇ ਮੇਰੇ ਸੱਜਣ ਅਧਿਕਾਰੀ ਜਨੋ, ਤੁਸੀਂ ਆਓ ਸਤਸੰਗਤ ਰੂਪੀ ਘਰ ਦੁਆਰਾ ਆਪਣੇ ਤੁਰੀਆ ਪਦ ਰੂਪੀ ਘਰ ਵਿੱਚ ਸਰੂਪ ਰੂਪੀ ਸਤ ਸਰੂਪ ਰੂਪੀ ਘਰ 'ਚ ਆ ਜਾਓ।
ਤੁਮਰੇ ਦੋਖੀ ਹਰ ਆਪ ਨਿਵਾਰੇ।
ਤੁਹਾਡੇ ਦੋਸ਼ੀ ਜਿਹੜੇ ਸ਼ਬਦ ਸਪਰਸ਼ ਰੂਪ ਰਸਗੰਧ ਸੀ ਅਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੀ, ਉਹ ਪਰਮੇਸ਼ਰ ਨੇ ਆਪ ਹੀ ਮੇਟ ਦਿੱਤੇ ਹਨ।
ਅਪਦਾ ਭਈ ਬਤੀਤ।
ਜਿਹੜੀ ਤੁਹਾਡੀ ਅਪਤਾ ਬਿਪਤਾ ਸੀ, ਇਹ ਆਈ ਹੋਈ ਬਿਪਤਾ ਨੂੰ ਨਾ ਸਹਾਰ ਸਕਣਾ, ਚਿੱਤ ਦੀ ਬੇਵਲ ਹਾਲਤ, ਇਹ ਜਿਹੜੀ ਬਿਪਤਾ ਸੀ ਜੰਮਣ ਮਰਨ ਦੀ, ਇਹ ਵੀ ਤੁਹਾਡੀ ਬਤੀਤ ਗੁਜ਼ਰ ਚੁੱਕੀ ਹੈ।
ਰਹਾਉ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ।
ਕਰਨਹਾਰ ਵਾਹਿਗੁਰੂ ਨੇ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਕਰਕੇ ਤੁਹਾਨੂੰ ਪ੍ਰਗਟ ਕਰ ਦਿੱਤਾ ਹੈ।
ਨਾਸਨ ਭਾਜਨ ਥਾਕੇ।
ਹੁਣ ਜਿਹੜਾ ਨੱਸਣਾ ਸੀਗਾ ਜੂਨਾਂ ਵਿੱਚ ਤੇ ਭੱਜਣਾ ਸੀ, ਇਹ ਸਰੀਰ ਦਾ ਨਾਸ ਹੋਣਾ ਸੀ, ਮਰਨਾ ਸੀ, ਜੰਮਣਾ ਤੇ ਮਰਨਾ ਤੁਹਾਡਾ ਨਾਸ ਹੋ ਗਿਆ ਹੈ। ਨੱਸਣਾ ਹੁੰਦਾ ਚੋਰੀ, ਭੱਜਣਾ ਹੁੰਦਾ ਸਾਹਮਣੇ ਮੈਂ ਜਾਣਾ। ਇਸੇ ਪ੍ਰਕਾਰ ਨਾਸਨ ਭਾਜਨ ਥਾਕੇ ਜਿਹੜਾ ਸਰੀਰਾਂ 'ਚ ਪੈ ਕੇ ਨਾਸ ਹੋਣਾ ਸੀ ਤੇ ਵਾਸ਼ਨਾ ਕਰਕੇ ਜੂਨਾਂ 'ਚ ਭੱਜ ਭੱਜ ਕੇ ਜਾਣਾ ਸੀ, ਇਹ ਤੁਹਾਡਾ ਥੱਕ ਗਿਆ, ਨਿਵਰਤ ਹੋ ਗਿਆ ਹੈ। ਹੁਣ
ਘਰ ਮੰਗਲ ਵਾਜਹਿ ਨਿਤ ਵਾਜੇ।
ਤੁਹਾਡੇ ਸਰੂਪ ਰੂਪੀ ਘਰ ਵਿੱਚ ਮੰਗਲ ਆਨੰਦ ਹੀ ਆਨੰਦ ਹੈ। ਨਿਤਾ ਪ੍ਰਤੀ ਸਤਿਨਾਮ ਵਾਹਿਗੁਰੂ ਦੇ ਇਹ ਅਖੰਡਾਕਾਰ ਬਿਰਤੀ ਦਾ ਜਿਹੜਾ ਹੋਣਾ, ਇਹ ਬਾਜੇ ਵੱਜਦੇ ਹੈ ਧੁਨ ਸੁੰਦਰ।
ਆਪਣੇ ਖਸਮ ਨਿਵਾਜੇ।
ਆਪਣੇ ਖਸਮ ਅਕਾਲ ਪੁਰਖ ਵਾਹਿਗੁਰੂ ਨੇ ਤੁਹਾਨੂੰ ਨਵਾਜੇ ਪਾਲਣਾ ਕੀਤਾ ਹੈ, ਵਡਿਆਇਆ ਹੈ।
ਆਸਥਰ ਰਹੋ ਡੋਲਹੁ ਮਤ ਕਬਹੂ।
ਆਪਣੇ ਸਰੂਪ ਵਿੱਚ ਸਥਿਤ ਹੋ ਕੇ ਰਹੋ, ਮਤਾਂ ਪਦਾਰਥਾਂ ਨੂੰ ਦੁਨੀਆ ਦੇ ਨੂੰ ਸੱਤ ਮੰਨ ਕੇ ਡੋਲਣਾ ਕਰੋ।
ਗੁਰ ਕੈ ਬਚਨ ਆਧਾਰ।
ਸਤਿਗੁਰੂ ਸਾਹਿਬ ਦੇ ਬਚਨਾਂ ਦਾ ਆਸਰਾ ਹਿਰਦੇ 'ਚ ਲੈ ਕਰਕੇ
ਜੈ ਜੈਕਾਰ ਸਗਲ ਭੂ ਮੰਡਲ।
ਸਾਰੇ ਪ੍ਰਿਥਵੀ ਗੋਲਾਕਾਰ 'ਚ ਵੀ ਤੁਹਾਡੇ ਜੈ ਜੈਕਾਰ ਹੋਵੇਗਾ।
ਮੁਖ ਊਜਲ ਦਰਬਾਰ।
ਸਮੂਹ ਸ੍ਰਿਸ਼ਟੀ ਵਿੱਚ ਦਰਬਾਰ ਸੱਚਖੰਡ 'ਚ ਵੀ ਉਜਲਾ ਮੁਖ ਹੋਵੇਗਾ।
ਜਿਨ ਕੇ ਜੀ ਤਿਨੈ ਹੀ ਫੇਰੇ।
ਜਿਸ ਵਾਹਿਗੁਰੂ ਨੇ ਜੀ ਜੰਤ ਬਣਾਏ ਹੈ, ਉਸ ਨੇ ਸਾਰੇ ਚਰਨਾਂ ਦੀ ਧੂੜ ਬਣਾ ਤੇ ਫੇਰ ਤੇ ਉਲਟਾ ਤੇ ਸੁਭਾਅ।
ਆਪੇ ਭਇਆ ਸਹਾਈ।
ਆਪ ਹੀ ਵਾਹਿਗੁਰੂ ਆਪਦੇ ਸੇਵਕਾਂ ਦਾ ਸਹਾਇਕ ਹੋਇਆ ਹੈ।
ਅਚਰਜ ਕੀਆ ਕਰਨ ਹਾਰੈ।
ਇਹ ਸਾਧ ਸੰਗਤ ਜੀ, ਉਸ ਕਰਨਹਾਰ ਪਰਮੇਸ਼ਰ ਨੇ ਬੜੀ ਬਸਮਾਤਤਾ ਕਰ ਦਿੱਤੀ ਹੈ।
ਨਾਨਕ ਸੱਚ ਵਡਿਆਈ।
ਇਹ ਸੱਚੀ ਵਡਿਆਈ ਆਪਦੇ ਪਿਆਰੇ ਨੂੰ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਬਖਸ਼ੀ ਹੈ।
ਜਿਨ ਕੇ ਜੀਤ ਨਹੀਂ
ਇਤਨੇ ਹੀ ਫੇਰੇ ਆਪੇ ਭਇਆ ਸਹਾਇ, ਅਚਰਜ ਕੀਆ ਕਰਨਾ ਹਾਰੈ, ਨਾਨਕ ਸੱਚ ਵਡਿਆ।
ਆਪੇ ਭਇਆ ਸਹਾਈ। ਨਾਨਕ ਸੱਚ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਧ ਸੰਗਤ ਜੀ, 7 ਤੋਂ 8 ਵਜੇ ਤੱਕ ਸਵੇਰ ਵੇਲੇ ਕਥਾ ਹੋਇਆ ਕਰੇਗੀ ਅਤੇ ਸ਼ਾਮ ਨੂੰ 4 ਵਜੇ ਤੋਂ ਪਹਿਲਾਂ 5 ਤੱਕ Kirtan ਮਹਾਰਾਜ ਸਾਹਿਬ ਦਾ ਤੇ 5 ਤੋਂ ਲਾ ਕੇ 6 ਤੱਕ ਗੁਰੂ ਸਾਹਿਬ ਦੀ ਕਥਾ ਇਸੇ ਤਰ੍ਹਾਂ ਹੋਇਆ ਕਰੇਗੀ। ਸ਼ਾਮ ਦਾ ਇਹ ਪ੍ਰੋਗਰਾਮ ਹੈ। ਸਵੇਰ ਦਾ ਪਹਿਲਾਂ ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਦਾ ਪਾਠ, ਫਿਰ ਸ੍ਰੀ ਆਸਾ ਜੀ ਦੀ ਵਾਰ ਦਾ Kirtan 7 ਵਜੇ ਤੱਕ, 7 ਤੋਂ 8 ਤੱਕ ਗੁਰੂ ਮਹਾਰਾਜ ਸਾਹਿਬ ਦੀ ਕਥਾ। ਇਹ ਸਵੇਰ ਦਾ ਪ੍ਰੋਗਰਾਮ ਹੈ। ਸੰਗਤਾਂ ਵਕਤ ਸਿਰ ਆ ਕੇ ਆਪਣੇ ਵਿਹਾਰ ਵੀ ਕਰੋ, ਸਤਸੰਗਤ ਦੇ ਸਮੇਂ ਨੂੰ ਵੀ ਪ੍ਰਾਪਤ ਕਰਕੇ ਆਪਣੇ ਜੀਵਨ ਦਾ ਲਾਭ ਉਠਾਓ। ਜਿੰਨੇ ਕੁ ਦਿਨ ਇਸ ਦਾ ਪ੍ਰੋਗਰਾਮ ਹੈ, ਸੰਗਤਾਂ ਦੋਵੇਂ ਸਮੇਂ ਸਿਰ ਮਿਲ ਕੇ ਮਾਈ ਭਾਈ ਗੁਰੂ ਮਹਾਰਾਜ ਸਾਹਿਬ ਦੀ ਅੰਮ੍ਰਿਤ ਰੂਪ ਬਾਣੀ ਦੇ Kirtan ਦਾ ਅਤੇ ਕਥਾ ਦਾ ਲਾਭ ਉਠਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਬੋਲਣਾ ਹੈ ਉਸ ਵੇਲੇ ਹੰਕਾਰ ਅਤੇ ਕਿਸੇ ਪ੍ਰਕਾਰ ਦਾ ਮਾਣ ਰੱਖ ਕੇ ਨਹੀਂ ਬੋਲਣਾ। ਹਮੇਸ਼ਾ ਜਦੋਂ ਵੀ ਬੋਲਣਾ ਪਿਆਰ ਨਾਲ ਬੋਲਣਾ ਹੈ। ਇਹ ਸਾਨੂੰ ਜਾਂਚ ਦੱਸਦੇ ਹੋਏ ਗੁਰੂ ਮਹਾਰਾਜ ਸਾਹਿਬ ਪਵਿੱਤਰ ਸਿੱਖਿਆ ਦਿੰਦੇ ਹਨ।
ਧਨਾਸਰੀ ਮਹੱਲਾ ਪੰਜਵਾ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੁਨੋ ਸੰਤ ਪਿਆਰੇ। ਆ ਪੱਖੇ ਦੀ ਆਵਾਜ਼ ਵਿੱਚ ਨਾ ਥੋੜਾ ਪਿੱਛੇ ਨੂੰ ਕਰ ਦਿੰਦੇ।
ਉਹ ਪੱਖੇ ਨੂੰ ਬੰਦ ਹੀ ਕਰ ਦਿਓ।
ਧਨਾਸਰੀ ਮਹੱਲਾ ਪੰਜਵਾ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੁਨੋ ਸੰਤ ਪਿਆਰੇ।
ਹੇ ਪਿਆਰੇ ਸੰਤ ਆਤਮਿਕ ਪੁਰਖੋ, ਹਜ਼ੂਰ ਫਰਮਾਉਂਦੇ ਹਨ, ਤੁਸੀਂ ਮਹਾਰਾਜ ਦੇ ਪਿਆਰੇ ਹੋ। ਸਵਾਸ ਗਰਾਸ ਜਪਣ ਵਾਲੇ ਸੰਤ ਭਗਤ ਜਨੋ, ਸੁਣੋ ਇਹ ਵਿਚਾਰ ਦੇ ਤਾਈਂ।
ਬਿਨੋ ਹਮਾਰੇ ਜੀਉ,
ਇਹ ਬੇਨਤੀਆਂ ਵਿੱਚੋਂ ਇਹ ਬੇਨਤੀ ਹੈ ਸਾਡੀ, ਹਮਾਰੇ ਬੇਨਤੀ ਦੇ ਤਾਈਂ ਸੁਣਨਾ ਕਰੋ।
ਹਰ ਬਿਨ ਮੁਕਤ ਨਾ ਕਾਹੂ ਜੀਉ।
ਇਹ ਨਿਸ਼ਚੈ ਕਰ ਲੋ ਹੇ ਸੰਤ ਭਗਤ ਜਨੋ, ਹਰੀ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਗੈਰ ਕਿਸੇ ਦੀ ਮੁਕਤੀ ਨਾ ਪਿੱਛੇ ਹੋਈ ਹੈ, ਨਾ ਹੁਣ ਹੋ ਰਹੀ ਹੈ, ਨਾ ਕਿਸੇ ਦੀ ਕਦੇ ਹੋਵੇਗੀ। ਇਹ ਨਿਸ਼ਚੈ ਕਰ ਲਓ, ਪਰਮੇਸ਼ਰ ਦੀ ਪ੍ਰਾਪਤੀ ਬਿਨਾਂ ਕਿਸੇ ਦੀ ਮੁਕਤ ਨਹੀਂ ਹੈ।
ਰਹਾਉ। ਮਨ ਨਿਰਮਲ ਕਰਮ ਕਰ,
ਮਨ ਕਰਕੇ ਕਰਮ ਨਿਰਮਲ ਕਰਨੇ ਚਾਹੀਦੇ ਹੈ। ਮਨ 'ਚ ਕਿਸੇ ਪ੍ਰਕਾਰ ਪਾਪਾਂ ਦੀ ਮੈਲ ਰੱਖ ਕੇ ਨਹੀਂ ਕਰਮ ਕਰਨੇ ਚਾਹੀਦੇ। ਆਪਣੇ ਮਨ ਨੂੰ ਨਿਰਮਲ ਕਰਕੇ ਮਲ ਵਿਖੇਪ ਵਰਨ ਆਦਿਕਾਂ ਦੀ ਮੈਲ ਤੋਂ ਰਹਿਤ ਹੋ ਕੇ ਉਹਨਾਂ ਕਰਮਾਂ ਦੀ ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ Kirtan ਸੰਗ ਰਚੈ। ਇਉਂ ਪਰਮੇਸ਼ਰ ਦੀ ਭਗਤੀ Kirtan 'ਚ ਰਚਨਾ ਕਰੋ। ਇਸ ਪ੍ਰਕਾਰ ਨਿਰਮਲ ਉਜਲ ਮੈਲ ਤੋਂ ਰਹਿਤ, ਵਾਸਨਾ ਤੋਂ ਰਹਿਤ ਮਨ ਦੇ ਨਾਲ ਪਰਉਪਕਾਰ ਵਾਲੇ ਕਰਮਾਂ ਨੂੰ ਕਰੋ।
ਤਾਰਨ ਤਰਨ ਹਰ।
ਤਾਰਨ ਵਾਸਤੇ ਸੰਸਾਰ ਦੇ ਜਿਸ ਕਿਸੇ ਨੂੰ ਤਰਨਾ ਹੈ, ਹਰੀ ਦਾ ਨਾਮ ਹੀ ਜਹਾਜ਼ ਦੀ ਨਿਆਈ ਹੈ।
ਅਵਰ ਜੰਜਾਲ ਤੇਰੈ ਕਾਹੂ ਨਾ ਕਾਮ ਜੀਉ।
ਇਸ ਮਨ ਨੂੰ ਸਿੱਖਿਆ ਦਈਏ, ਹੇ ਮਨਾ, ਹੋਰ ਜਿਹੜੇ ਜੰਜਾਲ ਬੰਧਨ ਹਨ ਇਹ ਤੇਰੇ ਕਿਸੇ ਕੰਮ ਨਹੀਂ ਆਉਣਗੇ, ਚੇਤੇ ਕਰ ਲੈ।
ਜੀਵਨ ਦੇਵਾ ਪਾਰ ਬ੍ਰਹਮ ਸੇਵਾ।
ਜੋ ਪਾਰਬ੍ਰਹਮ ਪਰਮੇਸ਼ਰ ਦੀ ਸੇਵਾ ਹੈ, ਇਹੋ ਹੀ ਜੀਵਨ ਮੁਕਤੀ ਤਾਈਂ ਦੇਣ ਵਾਲੀ ਹੈ। ਜੀਵਨ ਚੇਤਨ ਸਰੂਪ ਜੋ ਪਰਮੇਸ਼ਰ ਦੇਵ ਹੈ, ਉਸ ਪਾਰਬ੍ਰਹਮ ਦੀ ਸੇਵਾ ਹੀ ਸਾਰਿਆਂ ਫਲਾਂ ਦੇ ਦੇਣ ਵਾਲੀ ਹੈ।
ਇਹੋ ਉਪਦੇਸ਼ ਮੋਕੋ ਗੁਰ ਦੀਨਾ ਜੀਉ।
ਸਾਨੂੰ ਇਹ ਉਪਦੇਸ਼ ਸਤਿਗੁਰੂ ਰਾਮਦਾਸ ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ਣਾ ਕੀਤਾ ਹੈ ਪਿਆਰੇ ਜੀ।
ਤਿਸ ਸਿਉ ਨਾ ਲਾਈਐ ਹੀਤ।
ਉਸ ਪਦਾਰਥ ਦੇ ਨਾਲ ਹਿਤ ਪ੍ਰੇਮ ਨਹੀਂ ਲਾਉਣਾ ਚਾਹੀਦਾ ਕਦੇ ਵੀ,
ਜਾ ਕੋ ਕਿਛ ਨਾਹੀ ਬੀਤ।
ਜਿਹਦਾ ਕੋਈ ਬੀਤ ਬਿਤ ਨਹੀਂ ਹੈ, ਤਾਕਤ ਨਹੀਂ ਜਿਸ ਵਿੱਚ, ਜਿਹੜੇ ਪਦਾਰਥ ਇੱਥੇ ਹੀ ਨਾਸ ਹੋ ਜਾਣੇ ਹੈ, ਪਰਲੋਕ 'ਚ ਸਹਾਇਤਾ ਨਹੀਂ ਜਿਨ੍ਹਾਂ ਨੇ ਕਰਨੀ, ਉਹਨਾਂ ਦੇ ਨਾਲ ਬਿਤ ਬਲ ਨਹੀਂ ਜਿਨ੍ਹਾਂ 'ਚ ਕੋਈ ਜਮਾਂ ਤੋਂ ਬਚਾਉਣ ਦਾ, ਜਿਨ੍ਹਾਂ ਸਾਧਨਾਂ ਵਿੱਚ ਕੋਈ ਬਿਤ ਨਹੀਂ ਕਾਲ ਤੋਂ ਬਚਾਉਣ ਦਾ, ਉਹ ਨਿਰਬਲ ਸਾਧਨਾਂ ਨੂੰ ਉਹਨਾਂ ਦੇ ਨਾਲ ਹਿੱਤ ਨਹੀਂ ਕਰਨਾ ਚਾਹੀਦਾ ਸਕਾਮ ਕਰਮਾਂ ਨਾਲ।
ਅੰਤ ਕੀ ਬਾਰ ਉਹ ਸੰਗ ਨਾ ਚਾਲੈ।
ਅੰਤ ਦੇ ਵੇਲੇ ਉਹ ਪਦਾਰਥ ਨਾਲ ਨਹੀਂ ਜਾਣੇ, ਉਹ ਕਰਮ ਧਰਮ ਵੀ ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਗਾਤੀ ਲੂਟੈ, ਉਹ ਸਾਥ ਸਹਾਇਤਾ ਕਰਨ ਵਾਸਤੇ ਪਰਲੋਕ ਨਹੀਂ ਜਾਣਗੇ।
ਮਨ ਤਨ ਤੂੰ ਆਰਾਧ।
ਹੇ ਭਾਈ, ਮਨ ਕਰਕੇ ਤਨ ਕਰਕੇ ਤੂੰ ਮਹਾਰਾਜ ਸਾਹਿਬ ਨੂੰ ਰਾਧ ਯਾਦ ਕਰ।
ਹਰ ਕੇ ਪ੍ਰੀਤਮ ਸਾਧ।
ਹਰੀ ਦੇ ਜਿਹੜੇ ਸੰਤ ਪਿਆਰੇ ਹਨ, ਸਾਧ ਮਨ ਨੂੰ ਸਾਧਣ ਵਾਲੇ, ਵਿਕਾਰਾਂ ਨੂੰ ਜਿੱਤਣ ਵਾਲੇ,
ਜਾ ਕੈ ਸੰਗ ਤੇਰੇ ਬੰਧਨ ਛੂਟੈ।
ਜਿਨ੍ਹਾਂ ਪਿਆਰਿਆਂ ਦੀ ਸੰਗਤ ਕਰਕੇ ਜੋ ਮਨ ਤਨ ਕਰਕੇ ਰਾਧਦੇ ਵਾਹਿਗੁਰੂ ਨੂੰ, ਹਰੀ ਦੇ ਪਿਆਰੇ ਸੰਤ ਮਹਾਤਮਾ ਹਨ, ਜਿਨ੍ਹਾਂ ਦੀ ਸੰਗਤ ਕਰਕੇ ਤੇਰੇ ਹੰਗਤਾ ਮਮਤਾ ਦੇ ਬੰਧਨ ਸਾਰੇ ਟੁੱਟ ਜਾਣ।
ਗਹੁ ਪਾਰ ਬ੍ਰਹਮ ਸਰਨ।
ਬੰਧਨਾਂ ਸਾਰਿਆਂ ਤੋਂ, ਕਰਤਾ ਭੋਗਤਾ ਦਿਆਂ ਤੋਂ, ਜੰਮਣ ਮਰਨ ਦੇ ਬੰਧਨਾਂ ਤੋਂ ਛੁੱਟ ਜਾਵੇਂ।
ਗਹੁ ਪਾਰ ਬ੍ਰਹਮ ਸਰਨ।
ਗ੍ਰਹਿਣ ਪਕੜਨਾ ਕਰ, ਪਾਰਬ੍ਰਹਮ ਪਰਮੇਸ਼ਰ ਦੀ ਸ਼ਰਨ ਨੂੰ ਗ੍ਰਹਿਣ ਕਰ, ਪਕੜਨਾ ਕਰ ਹਿਰਦੇ 'ਚ।
ਹਿਰਦੈ ਕਮਲ ਚਰਨ।
ਹਿਰਦੇ ਸਥਾਨ 'ਚ ਮਹਾਰਾਜ ਦੇ ਕਬਲਬੱਧ ਪ੍ਰਕਾਸ਼ ਰੂਪ ਜੋ ਚਰਨ ਪੂਜਨੀਕ ਹਨ, ਚਰਨ ਜੋ ਅਧਿਸ਼ਟਾਨ ਸਰੂਪ ਹੈ, ਸਾਰਿਆਂ ਦੇ ਆਸਰਾ ਰੂਪ, ਪ੍ਰਕਾਸ਼ ਦਾ ਰੂਪ।
ਅਵਰ ਆਸ ਕਛ ਪਟਲ ਨਾ ਕੀਜੈ।
ਉਸ ਵਾਹਿਗੁਰੂ ਦੀ ਪ੍ਰਾਪਤੀ ਤੋਂ ਬਿਨਾਂ ਹੋਰ ਜਿਹੜੀ ਆਸ ਹੈ ਸਾਰੀ ਪਟਲ ਪੜਦੇ ਹੈ, ਵਾਹਿਗੁਰੂ ਵੱਲੋਂ ਪਰਦਾ ਪੈਣ ਵਾਲਾ ਹੈ, ਉਹ ਕੁਛ ਨਹੀਂ ਕਰਨੀ ਚਾਹੀਦੀ ਕੋਈ ਆਸਾ ਵੀ ਦਿਲ 'ਚ।
ਸੋਈ ਭਗਤ ਗਿਆਨੀ ਧਿਆਨੀ ਤਪਾ ਸੋਈ।
ਅਵਰ ਹੋਰ ਕਿਸੇ ਦੀ ਜਿਹੜੀ ਆਸ ਕਰਨੀ ਹੈ, ਮਾਇਆ ਦੇ ਮੋਹ ਦਾ ਪਟਲ ਪਰਦਾ ਪਿਆ ਹੋਇਆ ਹੈ, ਕੋਈ ਆਸ ਨਹੀਂ ਕਰਨੀ ਚਾਹੀਦੀ।
ਸੋਈ ਭਗਤ ਗਿਆਨੀ ਧਿਆਨੀ ਤਪਾ ਸੋਈ।
ਭਗਤ ਵੀ ਪਰਮੇਸ਼ਰ ਦੀ ਭਗਤੀ ਕਰਨ ਵਾਲਾ ਉਹ ਹੈ, ਬ੍ਰਹਮ ਗਿਆਨੀ ਵੀ ਬ੍ਰਹਮ ਗਿਆਨ ਦੀ ਪ੍ਰਾਪਤੀ ਵਾਲਾ ਉਹ ਹੈ, ਲਿਵ ਲਾਉਣ ਵਾਲਾ ਧਿਆਨ ਵਾਲਾ ਧਿਆਨੀ ਵੀ ਉਹ ਹੈ, ਅਤੇ ਸੇਵਾ ਰੂਪੀ ਗੁਰ ਸੇਵਾ ਤਪਾਂ ਸਿਰ ਤਪਸਾਰ ਤਪੀਹਾ ਤਪੱਸਿਆ ਕਰਨ ਵਾਲਾ ਵੀ ਉਹ ਹੀ ਹੈ।
ਨਾਨਕ ਜਾ ਕਉ ਕਿਰਪਾ ਕੀਜੈ।
ਜਿਨ੍ਹਾਂ ਦੇ ਉੱਤੇ ਸੱਚੇ ਪਾਤਸ਼ਾਹ ਜੀ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹੈ, ਹਰ ਵਕਤ ਮਹਾਰਾਜ ਸਾਹਿਬ ਦੀ ਆਸ ਰੱਖਦੇ ਹੈ, ਹੋਰ ਆਸਾ ਸਭੇ ਲਾਹ ਕੇ ਇੱਕ ਆਸ ਕਮਾਓ ਜੀਓ। ਵਾਹਿਗੁਰੂ ਦੀ ਕਿਰਪਾ ਜਿਨ੍ਹਾਂ ਤੇ ਹੁੰਦੀ, ਸਤਿਗੁਰੂ ਜੀ ਕਹਿੰਦੇ ਹਨ, ਉਹੀ ਗਿਆਨਵਾਨ ਹੈ, ਉਹੀ ਸਰਗੁਣ ਸਰੂਪ ਦੇ ਧਿਆਨੀ ਹੈ, ਉਹੀ ਨਿਰਗੁਣ ਦੇ ਗਿਆਨੀ ਹੈ, ਉਹੀ ਸੇਵਾ ਭਾਵ ਵਾਲੇ ਤਪੱਸੀਏ ਹਨਗੇ। ਇੱਕ ਦਿਨ ਵੀ ਜਿਹੜਾ ਗੁਰੂ ਕੇ ਲੰਗਰ ਦਾ ਚੁੱਲ੍ਹਾ ਝੋਕਣਾ, ਉਹਦੇ ਬਰਾਬਰ ਧੂਣੀਆਂ ਤਾਉਣ ਵਾਲਾ ਸਾਲ ਭਰ ਤਪ ਕਰਦਾ ਰਹੇ, ਉਹਦੇ ਬਰਾਬਰ ਨਹੀਂ ਪੁੱਜ ਸਕਦਾ। ਇਹੀ ਜਿਹੀ ਤਪੱਸਿਆ ਗੁਰੂ ਸਾਹਿਬ ਦੀ ਸੇਵਾ ਜਿਹੜੀ ਹੈ, ਜਿਨ੍ਹਾਂ 'ਤੇ ਮਹਾਰਾਜ ਕਿਰਪਾ ਕਰ ਦਿੰਦੇ, ਗੁਣ ਉਹਨਾਂ 'ਚ ਹੀ ਆ ਜਾਂਦੇ ਹਨ।
ਨਾਨਕ ਜਾ ਕਉ ਕਿਰਪਾ ਕੀਜੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ 'ਤੇ ਸੱਚੇ ਪਾਤਸ਼ਾਹ ਜੀ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹਨ।
ਧਨਾਸਰੀ ਮਹੱਲਾ ਪੰਜਵਾ। ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ।
ਸੋਰੀ। ਹੇ ਭਾਈ, ਦੁਨੀਆ ਦੇ ਅੰਦਰ ਬਹੁਤ ਸਾਰੀਆਂ ਲੋਕ ਇੱਛਾ ਕਰਕੇ ਜਾਚਨਾ ਕਰਦੇ ਹੈ, ਕੋਈ ਕਿਸੇ ਚੀਜ਼ ਨੂੰ ਮੰਗਦਾ ਹੈ, ਕੋਈ ਪੁੱਤ ਨੂੰ ਮੰਗਦਾ ਹੈ, ਕੋਈ ਦੁੱਧ ਨੂੰ ਮੰਗਦਾ ਹੈ, ਕੋਈ ਪਰਿਵਾਰ ਨੂੰ ਮੰਗਦਾ ਹੈ, ਕੋਈ ਕਿਸੇ ਮੰਗ ਨੂੰ, ਕੋਈ ਪਦਾਰਥਾਂ ਨੂੰ ਮੰਗਦਾ ਹੈ, ਕੋਈ ਦੁਨੀਆ 'ਚ ਆਦਰ ਦੀ ਇੱਛਾ ਕਰਦਾ ਹੈ। ਇਹ ਸਾਰੀਆਂ ਦੁਨੀਆ ਵਿੱਚ ਬੜੀਆਂ ਮੰਗਾਂ ਹਨ ਜੋ ਕਹੀਆਂ ਨਹੀਂ ਜਾ ਸਕਦੀਆਂ, ਹਜ਼ੂਰ ਫਰਮਾਉਂਦੇ ਹਨ।
ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ।
ਹੇ ਮੇਰੇ ਲਾਲ ਪਿਆਰੇ ਜਨੋ ਸੁਣੋ, ਭਲੋ ਰੇ ਭਲੋ ਭਲੋ ਹਰ ਮੰਗਣਾ, ਭਲੇ ਤੋਂ ਭਲੇ ਜੋ ਮੰਗਣ ਵਾਲੀਆਂ ਚੀਜ਼ਾਂ ਹੈ ਉਹਨਾਂ ਸਾਰਿਆਂ ਚੋਂ ਭਲਾ ਹਰੀ ਦੀ ਪ੍ਰਾਪਤੀ ਨੂੰ ਜਿਹੜਾ ਮੰਗਣਾ ਨਾ ਗੁਰਾਂ ਦੇ ਪਾਸੋਂ, ਇਹੋ ਹੀ ਸਾਰਿਆਂ ਚੋਂ ਭਲਿਆਂ ਤੋਂ ਭਲਾ ਹੈ। ਇਸ ਲੋਕ 'ਚ ਵੀ ਭਲਾ ਹੈ, ਪਰਲੋਕ 'ਚ ਵੀ ਭਲਾ ਹੈ, ਅਤੇ ਹਰੀ ਨੂੰ ਦੇ ਪਾਸੋਂ ਹੀ ਮੰਗਣਾ ਕਰੋ, ਹੋਰ ਕਿਸੇ ਦੇ ਜਾਚਕ ਨਾ ਬਣੋ, ਕਿਸੇ ਦੇ ਅਧੀਨ ਨਾ ਹੋਵੋ। ਉਸ ਪਰਮੇਸ਼ਰ ਦੀ ਪ੍ਰਾਪਤੀ ਨੂੰ ਜਿਹੜਾ ਮੰਗਣਾ ਹੈ, ਇਹ ਦੁਨੀਆ ਦੀਆਂ ਭਲੀਆਂ ਭਲੀਆਂ ਮੰਗਣਾਂ ਵਿੱਚੋਂ ਸੋਹਣੀ ਭਲੀ ਤੋਂ ਭਲੀ ਇਹ ਮੰਗ ਹੈ। ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਗੁਰੂ ਸਾਹਿਬ ਦੇ ਪਾਸੋਂ ਹਰੀ ਦੀ ਪ੍ਰਾਪਤੀ, ਹਰੀ ਦਾ ਨਾਮ ਮੰਗਣਾ ਕਰੀਏ।
ਦੇਖੋ ਪਸਾਰ ਨੈਣ,
ਹੋਰ ਜਿਹੜੇ ਦੁਨੀਆ ਦੇ ਭਲੇ ਤੇ ਭਲੇ ਪਦਾਰਥਾਂ ਨੂੰ ਮੰਗਦੇ ਹਨ, ਉਹ ਸਾਰੇ ਸਾਧ ਸੰਗਤ ਜੀ ਹਰੇਕ ਦੇ ਪਾਸੋਂ ਮੰਗਦੇ ਫਿਰਦੇ ਹੈ, ਭਟਕਦੇ ਫਿਰਦੇ ਹੈ। ਇਸ ਵਾਸਤੇ ਗੁਰੂ ਸਾਹਿਬ ਦੇ ਪਾਸੋਂ ਹਰੀ ਦੀ ਪ੍ਰਾਪਤੀ ਜਿਹੜੀ ਮੰਗਣੀ ਹੈ, ਇਹ ਭਲੀਆਂ ਤੋਂ ਭਲੀਆਂ ਮੰਗਣੀਆਂ ਚੋਂ ਸੋਹਣਾ ਇਹ ਜਾਚਣਾ ਹੈ, ਮੰਗਣਾ ਹੈ।
ਦੇਖੋ ਪਸਾਰ ਨੈਣ।
ਜੇ ਤੁਸੀਂ ਕਿਸੇ ਪਦਾਰਥਾਂ ਦੀ ਭੁੱਖ ਕਰਕੇ ਮੰਗੋਗੇ ਵੀ ਉਹ ਨਾਸ ਹੋ ਜਾਣਗੇ। ਵੇਖ ਲਓ ਪਸਾਰ ਖੋਲ ਕਰਕੇ ਮਨ ਬੁੱਧ ਰੂਪੀ ਨੇਤਰਾਂ ਨੂੰ ਵਿਚਾਰ ਦੁਆਰਾ।
ਸੁਨਹੁ ਸਾਧੂ ਕੇ ਬੈਨ,
ਜੇ ਆਪੋਂ ਸਮਝਣੀ ਤਾਂ ਮਹਾਤਮਾ ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ ਹੋਇਆ ਹੈ, ਉਹਨਾਂ ਤੱਤਵੇ ਤੇ ਮਹਾਤਮਾ ਦੇ ਬਚਨਾਂ ਨੂੰ ਸੁਣੋ।
ਪ੍ਰਾਨ ਪਤ ਚਿਤ ਰਾਖ।
ਪ੍ਰਾਣਾਂ ਦਾ ਪਤੀ ਜੋ ਪਰਮੇਸ਼ਰ ਹੈ, ਉਹਨੂੰ ਚਿੱਤ ਵਿੱਚ ਹਰ ਵਕਤ ਵਸਾ ਕੇ ਰੱਖਣਾ ਕਰੋ।
ਸਗਲ ਹੈ ਮਰਨਾ।
ਸਾਰਿਆਂ ਨੇ ਇਹ ਦੁਨੀਆ ਤੋਂ ਕੂਚ ਕਰ ਜਾਣਾ, ਮਰ ਜਾਣਾ, ਕਿਸੇ ਨੂੰ ਸਰੀਰ ਧਾਰੀ ਨੇ ਦੁਨੀਆ 'ਚ ਕਾਇਮ ਨਹੀਂ ਰਹਿਣਾ। ਇਸ ਕਰਕੇ ਮਹਾਰਾਜ ਦੇ ਨਾਮ ਨੂੰ ਹੀ ਮੰਗੋ, ਮਹਾਰਾਜ ਦਰਸ਼ਨਾਂ ਦੀ ਮੰਗ ਕਰੋ।
ਰਹਾਉ ਚੰਦਨ ਚੂਆ ਰਸ,
ਜਿਹੜੇ ਚੰਨਣ ਆਦਿਕਾਂ ਨੂੰ ਘਸਾ ਘਸਾ ਕੇ ਅਤਰ ਫਲੇਲ ਕੱਢ ਕੱਢ ਕੇ ਲਾਉਣੇ ਹਨ, ਚੰਦਨ ਸਰੀਰ ਦੇ ਉੱਤੇ ਸੁਗੰਧੀਆਂ ਵਾਸਤੇ, ਮਹਿਕ ਵਾਸਤੇ ਚੰਨਣ ਆਦਿਕਾਂ ਦਾ ਲਾਉਣਾ ਹੈ, ਚੁਆ ਚੁਆ ਕੇ ਅਤਰ ਕੱਢਣਾ ਹੈ, ਰਸ ਰਸ ਕਸ ਆਦਿ ਖਾਣੇ ਹੈ, ਅਨੇਕ ਪ੍ਰਕਾਰ ਦੇ ਰਸ ਕੱਢ ਕੱਢ ਕੇ ਉਹਨਾਂ ਨੂੰ ਖਾਣਾ ਹੈ, ਭੋਜਨਾਂ 'ਚ ਪਾ ਪਾ ਕੇ ਰਸ ਖਾਣੇ ਹੈ, ਉਹਨਾਂ ਕਰਕੇ ਬਿਮਾਰੀਆਂ ਹੀ ਅਨੇਕਾਂ ਪੈਦਾ ਹੁੰਦੀਆਂ। ਇਸ ਪ੍ਰਕਾਰ ਦੇ ਭੋਗ ਭੋਗਣੇ ਆ ਜਿਹੜੇ ਰਸ ਰਸ ਕਰਕੇ ਰਸਾ ਕੇ ਚਿੱਤ ਨੂੰ।
ਭੋਗ ਕਰਤ ਅਨੇਕੈ।
ਅਨੇਕਾਂ ਲੋਕ ਠਾਕਰਾਂ ਨੂੰ ਭੋਗ ਲਗਾਉਣਾ ਕਰਦੇ ਆ, ਅਨੇਕ ਆਪ ਪਦਾਰਥਾਂ ਦੇ ਵਿਸ਼ਿਆਂ ਦੇ ਭੋਗਾਂ ਨੂੰ ਭੋਗਦੇ ਹੈ।
ਵਿਖਿਆ ਵਿਕਾਰ ਦੇਖ,
ਇਹ ਜਿਹਨੇ ਵਿਖਿਆ ਮਾਇਆ ਦੇ ਵਿਕਾਰ ਕਾਮ ਆਦਿਕ ਸੁਭਾਅ ਹੈ, ਸਾਰੇ ਵੇਖਣਾ ਕਰੋ।
ਸਗਲ ਹੈ ਫੀਕੇ।
ਇਹ ਸਾਰੇ ਫਿੱਕੇ ਹੈ, ਫੈਂਕ ਦੇਣ ਵਾਲੇ, ਅੰਤ ਨੂੰ ਨਰਕ 'ਚ ਫੈਂਕਣਗੇ, ਭੇਜਣਗੇ, ਇਹਨਾਂ ਨੂੰ ਫਿੱਕੇ ਜਾਣ ਕੇ ਫੈਂਕ ਦੇ, ਤਿਆਗ ਦੇ।
ਏਕੈ
ਬੇਰਸੀ ਪੈਦਾ ਕਰਨ ਵਾਲੇ ਆ, ਮਹਾਰਾਜ ਰਸ ਨਹੀਂ ਪੈਦਾ ਹੁੰਦਾ ਇਹਨਾਂ ਕਰਕੇ, ਅਤੇ ਹਮੇਸ਼ਾ ਲਾਹਨਤਾਂ ਹੀ ਪੈਂਦੀਆਂ ਰਹਿੰਦੀਆਂ ਹਨ।
ਏਕੈ ਗੋਬਿੰਦ ਕੋ ਨਾਮ ਨੀਕੋ,
ਇੱਕ ਗੋਬਿੰਦ ਪਰਮੇਸ਼ਰ ਦਾ ਨਾਮ ਹੀ ਭਾਈ ਸਾਰਿਆਂ ਚੋਂ ਨੀਕੋ ਅੱਛਾ ਹੈ।
ਕਹਿਤ ਹੈ ਸਾਧ ਜਨ।
ਇਸ ਗੱਲ ਨੂੰ ਮਹਾਂਪੁਰਖ ਸਤਿਗੁਰੂ ਨਾਨਕ ਦੇਵ ਜੀ, ਚਾਰੇ ਪਾਤਸ਼ਾਹ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਗੁਰੂ ਰਾਮਦਾਸ ਸਾਹਿਬ, ਜੋ ਸਤਿਗੁਰੂ ਦੇ ਮੱਤ ਦੇ ਸ੍ਰੇਸ਼ਟ ਸਾਧੂ ਜਨ ਹਨ, ਸਾਰੇ ਇਸ ਬਚਨ ਨੂੰ ਕਹਿੰਦੇ ਹਨ।
ਤਨ ਧਨ ਆਪਨ ਥਾਪਿਓ,
ਹੇ ਜੀਵ, ਆਪਦੇ ਤਨ ਸਰੀਰ ਨੂੰ ਤੇ ਧਨ ਆਦਿਕ ਨੂੰ ਆਪਣਾ ਥਾਪਿਓ ਮੰਨੀ ਬੈਠਾ ਹੈ।
ਹਰ ਜਪ ਨਾ ਨਿਮਖ ਜਾਪਿਓ।
ਹਰੀ ਜੋ ਜਪਣੇ ਯੋਗ ਪਰਮੇਸ਼ਰ ਹੈ, ਉਹਨੂੰ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਵੀ ਤੱਕ ਕਦੇ ਜਪਿਆ ਨਹੀਂ ਹੈ।
ਅਰਥ ਦਰਬ ਦੇਖ, ਕਛ ਸੰਗ ਨਾਹੀ ਚੱਲਣਾ।
ਅਰਥ ਜਿਹੜਾ ਸਮਝਦਾ ਕਿ ਮੇਰੇ ਅਰਥ ਕੰਮ ਆਵੇਗਾ, ਧਨ ਆਦਿਕ, ਅਰਥ ਪਦਾਰਥ ਤੇ ਦਰਬ ਧਨ ਆਦਿਕ ਵੇਖਦਾ ਹੈ ਜਿਹੜਾ ਮੇਰੇ ਹੈ, ਕੋਈ ਵੀ ਪਦਾਰਥ ਥੋੜੇ ਮਾਤਰ ਨਾਲ ਨਹੀਂ ਜਾਣਾ ਹੈ।
ਜਾ ਕੋ ਰੇ ਕਰਮ ਭਲਾ,
ਹੇ ਭਾਈ, ਜਿਨ੍ਹਾਂ ਦੇ ਕਰਮ ਨਿਸ਼ਕਾਮ ਕਰਮ ਭਲੇ ਚੰਗੇ ਕੀਤੇ ਹੋਏ ਆ ਪਿੱਛੇ,
ਤਿਨ ਓਟ ਗਹੀ ਸੰਤ ਪੱਲਾ।
ਉਹਨਾਂ ਨੂੰ ਭਾਈ ਓਟ ਸਾਧ ਸੰਗਤ ਦੀ ਟੇਕ ਲੈ ਗ੍ਰਹਿਣ ਕਰਕੇ ਸੰਤਾਂ ਦੇ ਪੱਲੇ ਸ਼ਰਨ ਪਏ ਹਨ। ਉਹਨਾਂ ਨੂੰ ਵਾਹਿਗੁਰੂ ਦੀ ਓਟ ਕਰਕੇ ਸਾਧ ਸੰਗਤ ਦਾ ਪੱਲਾ ਸ਼ਰਨ ਰੂਪ ਪਕੜਿਆ ਹੈ, ਉਪਦੇਸ਼ ਰੂਪੀ ਪੱਲਾ ਪਕੜਿਆ ਹੈ।
ਤਿਨ ਨਾਹੀ ਰੇ ਜਮ ਸੰਤਾਵੈ,
ਉਹਨਾਂ ਨੂੰ ਭਾਈ ਜਮ ਨਹੀਂ ਦੁੱਖ ਦੇਵੇਗਾ, ਸੰਤਾਵੇਗਾ ਨਹੀਂ।
ਸਾਧੂ ਕੀ ਸੰਗਨਾ।
ਜੋ ਮਹਾਂਪੁਰਖਾਂ ਦੀ ਸੰਗਤ ਵਿੱਚ ਮਿਲਦੇ ਹਨ, ਸੰਗਨਾ ਸੰਗੀ ਹਨਗੇ ਮਹਾਤਮਾ ਦੇ, ਉਹਨਾਂ ਨੂੰ ਜਮ ਨਹੀਂ ਸੰਤਾ ਸਕੇਗਾ, ਦੁੱਖ ਨਹੀਂ ਦੇ ਸਕੇਗਾ।
ਪਾਇਓ ਰੇ ਪਰਮ ਨਿਧਾਨ,
ਹੇ ਭਾਈ, ਉਹਨਾਂ ਨੂੰ ਪਰਮ ਵੱਡਾ ਖਜ਼ਾਨਾ ਬ੍ਰਹਮਾਨੰਦ ਦਾ ਪਾ ਲਿਆ ਹੈ।
ਮਿਟਿਓ ਹੈ ਅਭਿਮਾਨ।
ਉਹਨਾਂ ਦੇ ਅੰਦਰ ਦੇਹ ਦਾ ਅਭਿਆਸ ਨਹੀਂ ਰਿਹਾ, ਮਾਨ ਗੁਣਾਂ ਦਾ, ਵਿਦਿਆ ਦਾ, ਪ੍ਰਤਾਪ ਦਾ ਸਭ ਮਿਟ ਗਿਆ ਹੈ।
ਏਕੈ ਨਿਰੰਕਾਰ ਨਾਨਕ ਮਨ ਲਗਨਾ।
ਸਤਿਗੁਰੂ ਜੀ ਕਹਿੰਦੇ ਨੇ ਇੱਕ ਨਿਰੰਕਾਰ ਵਿੱਚ ਉਹਨਾਂ ਦਾ ਮਨ ਲੱਗਣਾ ਕੀਤਾ ਹੈ, ਲਗਨ ਲੱਗ ਗਈ ਹੈ ਮਨ ਦੇ ਵਿੱਚ ਪ੍ਰੇਮ ਦੀ।